ਜਦੋਂ ਕਿਸੇ ਤੁਸੀਂ ਲੈਂਬੜਾ ਜਾਂ ਕਰਾਟੇ ਦਵਾਈ ਕਰਨੀ ਆ, ਉਸ ਤੋਂ ਬਾਅਦ ਲਿਆ ਕੇ ਇੰਡੀਅਨ ਬਲੂ ਦਾ ਅਧੀਆ ਮਾਰੋ, ਜਾਂ ਤੁਹਾਡੇ ਦਵਾਈ ਲੜ ਗਈ ਤਾਂ ਮੈਨੂੰ ਨੀਵੇਂ ਥਾਂ। ਮਾਰ ਪੈਗ ਦੋ, ਉਹਨੂੰ ਵੀ ਕਹਿ।
ਇਹ ਨਾ ਆਹ ਜਿਹੜੇ ਪੱਤੇ ਆ, ਕੀੜੀ ਘੱਟ ਆ।
ਹਾਂ।
ਨਾਲ ਦਬੀ ਕਣਕ ਨਾਲ ਵੀ ਹੋ ਗਈ।
ਦਬੀ ਕਣਕ ਨਾਲ ਵੀ ਹੋ ਗਈ। ਚੋਬਰੋ, ਅੱਜ ਭੰਗੇ ਵਾਲਾ ਗਿਆਨਾ ਆਇਆ ਆਪਣੇ ਕਾਬੂ। ਕਿਉਂ ਗਿਆਨੇ?
ਹਾਂਜੀ।
ਸਾਡੇ ਪਿੰਡ ਦੇ ਤਾਂ ਲਾ ਗਏ ਲਾਰਾ।
ਲਾਰਾ।
ਕਹਿੰਦੇ ਬਾਈ ਜੀ ਅਸੀਂ ਜਮਾਂ ਨਹੀਂ ਕਰਨੀ, ਖਾਸ ਕਰਕੇ ਜਹਾ ਭਾਈ ਸਾਹਿਬ। ਮੈਂ ਇਹ ਕਹਿੰਦਾ ਯਾਰ, ਲਾਰੇ ਨਾਲੋਂ ਜਵਾਬ ਚੰਗਾ। ਕਿਉਂ ਬਾਈ?
ਬਾਈ, ਆਪਾਂ ਲਾਰਾ ਨਹੀਂ ਕਿਸੇ ਨੂੰ ਲਾਉਂਦੇ।
ਹੈਂ? ਤੇ ਚਲੋ ਪਿੰਡ ਵਾਲੇ ਕਹਿੰਦੇ ਅਸੀਂ ਕਰਾਂਗੇ ਸਪਰੇਅ, ਮੈਂ ਕਿਹਾ ਠੀਕ ਆ। ਹੈਂ? ਕੱਲ੍ਹ ਫੋਨ ਕੀਤਾ, ਕਹਿੰਦੇ ਬਾਈ ਜੀ ਅਸੀਂ ਕਰ ਦਾਂਗੇ।
ਹਾਂਜੀ।
ਤੇ ਅੱਜ ਹੁਣ ਸੁਬਹ ਫੇਰ ਮੈਂ ਫੋਨ ਕੀਤਾ।
ਹਾਂਜੀ।
ਮੈਂ ਕਿਹਾ ਕਰੋਗੇ? ਕਹਿੰਦਾ ਨਹੀਂ ਯਾਰ, ਸਾਨੂੰ ਬਾਲਣ ਮਿਲ ਗਿਆ, ਮੈਂ ਉੱਧਰ ਜਾਣਾ।
ਅੱਛਾ ਜੀ।
ਤੇ ਲਾਰੇ ਨਾਲੋਂ ਜਵਾਬ ਚੰਗਾ। ਮੇਰੇ ਤਾਂ ਹੁਣ ਕੀੜੀ ਪਈ ਖੜ੍ਹੀ, ਸਾਲਾ ਹੁਣ ਮਨ ਤਾਂ ਖੜਦਾ ਨਹੀਂ ਵੇਖ ਕੇ, ਵੇਖਿਆ ਤਾਂ ਹੈ ਉਹ ਕਿੰਨੀਆਂ ਦੌਗੀਆਂ ਪੈ ਗਈਆਂ ਨਾ। ਤੇ ਇਹ ਬੰਦੇ ਵੇਖ ਲੈ ਯਾਰ, ਕਿਸੇ ਦਾ ਸੋਚਦੇ ਹੀ ਨਹੀਂਗੇ। ਵੇਖ ਲੈ, ਆਪਾਂ ਨਾ ਕਦੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਦਵਾਈ ਤੋਂ। ਰਾਤ ਨੂੰ ਸੱਦ ਲਓ, ਦਿਨੇ ਸੱਦ ਲਓ, ਜਦੋਂ ਮਰਜ਼ੀ। ਆਪਦੇ ਰੀ ਨਾ ਇਹ ਬੰਦੇ, ਇਹ ਤਗੜੇ ਨੂੰ ਸਲਾਮਾਂ ਬਸ ਤਗੜੇ ਦੇ, ਜਿਹਦੇ ਕੋਲੇ ਪਤਾ ਨਾ 30-32 ਡਰੰਮੀਆਂ, ਉਹਦੇ ਪਹਿਲਾਂ ਜਾਣਗੇ ਤੇ ਮੇਰੇ ਵਰਗੇ ਦੇ ਬਾਅਦ ਚ ਆਉਣਗੇ। ਹਾਂ, ਐ ਇਹਨਾਂ ਨੇ ਕੀਤੀ ਮੇਰੇ ਨਾਲ। ਹਾਂ, ਬਾਈ ਗਿਆਨੇ ਨੇ ਤਾਂ ਛੱਡਤਾ ਵਿੱਚ ਕੰਮ। ਤੇ ਆਪਾਂ ਨਾ ਸਪਰੇਅ ਬਾਈ ਜੀ ਲਿਆਂਦੀ ਆ, ਉਹ ਪਈ ਸਪਰੇਅ। ਬਾਈ ਨੇ ਗਰੰਟੀ ਲਈ ਆ ਵੀ ਜਿਹੜੀ ਕੀੜੀ ਜਾਂ ਸੁੰਡੀ ਮੁੱਢਾਂ ਦੇ ਵਿੱਚ ਆ, ਸਿੱਲ ਦੇ ਵਿੱਚ ਕਰਨੀ ਤੇ ਉਹ ਵੀ ਮਰੂਗੀ। ਤੇ ਕਈਆਂ ਜਗ੍ਹਾ ਤੇ ਰਿਜ਼ਲਟ ਆਇਆ। ਕਿਉਂ ਬਾਈ ਗਿਆਨੇ, ਇਦਾਂ ਹੀ ਆ ਨਾ? ਉਹ ਸਪਰੇਅ ਤੁਹਾਨੂੰ ਮੈਂ ਵਿਖਾਉਣਾ ਕਿਹੜੀ ਆ। ਕੱਲ੍ਹ ਮੈਂ ਵਿਖਾਈ ਨਹੀਂ ਤੁਹਾਨੂੰ ਕਿਉਂਕਿ ਕੱਲ੍ਹ ਹੋਈ ਨਹੀਂ, ਅੱਜ ਮੈਂ ਤੁਹਾਨੂੰ ਵਿਖਾਉਣਾ। ਬਾਕੀ ਬਾਈ ਮੈਂ ਦਿਖਾ ਦਿੰਨਾ, ਬਹੁਤ ਬੁਰਾ ਹਾਲ ਆ ਉੱਧਰ ਹੈਗਾ, 2-2.5 ਕਨਾਲਾਂ ਥਾਂ ਹੈਗਾ, ਬਾਕੀ ਕਣਕ 'ਚ ਕੀੜੀ ਹੈ ਨਹੀਂ, ਪਰ ਫਿਰ ਵੀ ਮੈਂ ਕਿਉਂਕਿ ਮਨ ਨਹੀਂ ਖੜਦਾ ਹਨਾ, ਜੇ ਆਪ ਖੜ ਜਾਈਏ ਤਾਂ ਆਂਢ ਗੁਆਂਢ ਨਹੀਂ ਖੜਨ ਦਿੰਦਾ, ਕਹਿੰਦਾ ਜਾ ਕੇ ਸਪਰੇਅ ਕਰ। ਕੱਲ੍ਹ ਕੀਤੀ ਸੀ ਮੈਗਨੀਜ਼ ਤੇ ਜ਼ਿੰਕ, ਅੱਜ ਕੀਤੀ ਆ, ਉਹ ਦੱਸਦੇ ਤੁਹਾਨੂੰ ਕਿਹੜੀ ਸਪਰੇਅ ਆ, ਕਿਹੜਾ ਸਾਲਟ ਆ, ਵਿਖਾਉਣੇ ਆ ਤੁਹਾਨੂੰ। ਬਾਈ ਜੀ, ਆ ਰਹੀ ਆ ਸਪਰੇਅ, ਤੁਹਾਨੂੰ ਦਿਖਾ ਦਿੰਨੇ ਆ। ਇਹਦੇ ਚ ਹੈ ਕੀ, ਆਪਾਂ ਪਹਿਲਾਂ ਦੇਖ ਲਈਏ। ਮੈਂ ਪੜ੍ਹਿਆ ਨਹੀਂ ਸਾਲਟ ਕਿਹੜਾ, ਕਿਉਂਕਿ ਉੱਥੇ ਕਿਸਾਨ ਨੇ ਕੀਤੀ ਸੀ ਕੀੜੀ ਸੁੰਡੀ ਜਿਹੜੀ ਮੁੱਢਾਂ ਵਾਲੀ ਆ ਨਾ, ਗਿੱਲ ਚ ਕਰ ਦੂ ਤੇ ਪੂਰੀ ਪਕੜ ਆ। ਤੁਹਾਡਾ ਭਲਾ ਹੋ ਜੇ ਸੀ, ਲੈਂਬੜਾ ਕਲੋਥਰੀਨ 4%। ਬਾਈ ਯਾਰ, ਕੰਮ ਤਾਂ ਗਲਤ ਹੋ ਗਿਆ ਇਹ ਤਾਂ ਯਾਰ, ਇਹਨਾਂ ਨੂੰ ਲੜੂ ਬਹੁਤ ਲੈਂਬੜਾ ਤਾਂ। ਪਤੰਦਰਾ ਮੈਨੂੰ ਦੱਸ ਤਾਂ ਦੇ ਯਾਰ, ਲੈਂਬੜਾ ਦੇਈ ਜਾਣਾ ਮੈਨੂੰ। ਪਰ ਮੈਂ ਸੱਚੀ ਬਾਈ ਯਾਰ, ਝੂਠ ਨਾ ਕਹਿ ਜੇ ਕਿਤੇ, ਪਰ ਮੈਨੂੰ ਸੱਚੀ ਨਹੀਂ ਪਤਾ ਸੀਗਾ ਵੀ ਇਹਦੇ ਚ ਲੈਂਬੜਾ ਹੋਊਗੀ। ਪਰ ਆਪਾਂ ਜੇ ਲੈਂਬੜਾ ਹੁੰਦੀ ਤਾਂ ਇਹ ਤਾਂ ਲੜੂ ਬਹੁਤ ਯਾਰ। ਇਹ ਵਿਚਾਰੇ ਯਾਰ ਮੇਰੇ ਕਹਿਣ ਤੇ ਆਏ ਸੀ ਸਪਰੇਅ ਕਰਨ, ਗੱਲ ਤਾਂ ਮਾੜੀ ਆ। ਚਲੋ ਚੁੱਪ ਰਹਿੰਦੇ, ਹੁਣ ਸਪਰੇਅ ਤਾਂ ਕਰਾਉਣੀ ਆ। ਜਾ ਭਰਾਵਾ, ਸਚਦੇਵਾ ਸਾਹਿਬ ਕੀ ਕਰਤਾ ਈ, ਲੈਂਬੜਾ ਫੜਾਤੀ ਮੈਨੂੰ ਤੁਸੀਂ। ਚਲੋ ਦੇਖਦੇ ਆਂ, ਵੈਸੇ ਚੁੱਪ ਹੀ ਰਹਿੰਦੇ ਆਂ, ਕੀ ਕਰਦੇ ਹਨਾ, ਪਤਾ ਤਾਂ ਲੱਗੂਗਾ ਐਂਡ ਤੱਕ। ਵੈਸੇ ਇੱਕ ਵਾਰ ਮੈਂ ਸਪਰੇਅ ਕੀਤੀ ਸੀ ਲੈਂਬੜਾ ਪਿਛਲੇ ਤੋਂ ਪਿਛਲੇ ਸਾਲ, ਤੇ ਉਸ ਤੋਂ ਬਾਅਦ ਮੈਂ ਗਿਆ ਚਲਾ ਸਹੁਰੇ। ਬਾਈ ਜੀ, ਰਾਤ ਨੂੰ ਕੋਈ ਖਾਰਸ਼ ਹੁੰਦੀ ਆ, ਐ ਚੁਬਕੀਆਂ ਵੱਜਦੀਆਂ, ਸੂਈਆਂ ਲੜਦੀਆਂ, ਜਿਵੇਂ ਐ ਲੱਗਦਾ ਪਿੱਸੂ ਪੈ ਗਏ ਹੁੰਦੇ ਆ, ਦੰਦੀਆਂ ਵੱਢਦੇ ਐ ਪੂਰਾ। ਸਾਰੀ ਰਾਤ ਮੈਂ ਬਹੁਤ ਔਖਾ ਕੱਢਿਆ ਤੇ ਘੱਟੋ ਘੱਟ ਵੀ ਛੇ ਟੀਕੇ ਲਵਾਏ ਰਾਤ ਨੂੰ, ਫਿਰ ਵੀ ਆਰਾਮ ਨਹੀਂ ਆਇਆ ਸੀ। ਤੇ ਇਹਨੇ ਘੱਟੋ ਘੱਟ 1.5-2 ਦਿਨ ਤੰਗ ਕਰਦੀ ਐ ਦਵਾਈ। ਬਾਕੀ ਇਹਨਾਂ ਨੂੰ ਆਪਾਂ ਦੱਸਦੇ ਨਹੀਂ ਕਿਉਂਕਿ ਹੁਣ ਦਵਾਈ ਘੋਲੀ ਬੈਠੇ ਆ। ਆਹ ਪਈ ਦਵਾਈ। ਲੈ ਬਾਈ ਗਿਆਨੇ, ਕਿੰਨੀਆਂ ਹੋ ਗਈਆਂ? ਚਾਰ?
ਆ 6 ਚੱਲੀਆਂ ਹੁਣ। ਦਿਮਾਗ ਜੇ ਨੂੰ ਤਾਂ ਨਹੀਂ ਚੜਦੀ ਦਵਾਈ ਹੈ? ਛਿੱਕਾਂ ਲਾਉਂਦੀ ਆ ਨਾ, ਗੈਸ ਜੇ ਵਾਲੀ ਆ ਨਾ, ਕੋਈ ਦਿੱਕਤ ਤਾਂ ਨਹੀਂ ਗਈ? ਬਸ ਠੀਕ ਆ। ਕਿਉਂ ਕਹਿੰਦੇ ਵੈਸੇ ਉੱਤੇ ਵੀ ਡੁੱਲਣ ਤੋਂ ਮਾੜਾ ਜਿਹਾ ਘੱਟ ਹੀ ਭਰ ਲਿਆ ਕਰੋ, ਕਿਹੜਾ ਭੈਣ ਦੇ ਨਾਲ ਕੋਈ ਮਗਰ ਲੱਗਿਆ। ਲੈ ਵੀ ਦੋਸਤੋ, ਹਜੇ ਤੱਕ ਕੋਈ ਲੱਛਣ ਲੈਂਬੜ ਵਾਲੇ ਦਿਸਦੇ ਤਾਂ ਨਹੀਂਗੇ। ਸ਼ਾਇਦ ਕੀ ਪਤਾ ਕੋਈ ਸੁਧਾਰ ਕੀਤਾ ਹੋਵੇ, ਦਵਾਈਆਂ 'ਚ ਅੱਜ ਕੱਲ੍ਹ ਸੁਧਾਰ ਵੀ ਆ ਗਿਆ ਹੋਣਾ, ਪਰ ਨਹੀਂ ਬਾਈ ਖੁਰਕੀ ਜਾਂਦਾ ਕਿਤੇ ਕਿਤੇ। ਤੇ ਮੇਰਾ ਵੀਰ ਯਾਰ ਕਰ ਦੇਣ ਕੰਮ ਤਾਂ ਪੰਗਾ ਹੀ ਲੈ ਲਿਆ ਬਾਈ ਯਾਰ। ਸੱਚੀਓ ਅਜੇ ਪਤਾ ਹੁੰਦਾ ਨਾ ਮੈਨੂੰ ਵੀ ਲੈਂਬੜਾ, ਫਿਰ ਮੈਂ ਬੰਦਿਆਂ ਤੋਂ ਕਰਾਉਣੀ ਨਹੀਂ ਸੀ ਦਵਾਈ ਯਾਰ, ਕਿਉਂਕਿ ਮੈਨੂੰ ਪਤਾ ਵੀ ਜਿਹੜਾ ਮੈਂ ਟਾਈਮ ਕੱਢਿਆ ਲੈਂਬੜਾ ਕਰਕੇ, ਉਸ ਤੋਂ ਬਾਅਦ ਜਿਹੜੀ ਦਿੱਕਤ ਆਉਂਦੀ ਹੈ ਨਾ, ਮੈਨੂੰ ਪਤਾ।
ਬਿਸਕੁਟ ਵੀ ਖਵਾਉਣੇ ਚਾਹ ਨਾ ਸਪਰੇਅ ਵਾਲਿਆਂ ਨੂੰ। ਆਹ ਵੇਖੋ ਜੀ ਕਾ।
ਚਲੋ ਵੀ ਖਿੱਚ ਦੋ ਮੀਟਰ। ਹਜੇ ਤੱਕ ਤਾਂ ਬਾਈਆਂ ਨੂੰ ਨਹੀਂ ਲੱਗਿਆ ਪਤਾ, ਪਰ ਲੱਗ ਜਾਂਦਾ ਪਤਾ। ਕਹਿੰਦੇ ਹੁੰਦੇ ਨੇ ਵੀ ਜੇ ਨਾ ਦੱਸੀਏ ਫੇਰ ਨਹੀਂ ਦਵਾਈ ਕੁਛ ਕਰਦੀ ਹੁੰਦੀ, ਬੰਦਾ ਇਸ ਚੱਕਰ 'ਚ ਹੀ ਰਹਿ ਜਾਂਦਾ। ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੈਂਬੜਾ, ਤੇ ਇਹਨਾਂ ਦੇ ਉਦੋਂ ਹੀ ਖੁਰਕ ਹੋਣ ਲੱਗ ਜਾਣੀ ਆ, ਕਿਉਂਕਿ ਇਹ ਮਚਾਉਂਦੀ ਬਹੁਤ ਆ ਇਹ। ਤਾਂ ਕਰਕੇ ਆਪਾਂ ਦੱਸਦੇ ਨਹੀਂ, ਨਾਲੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਵਾਕਈ ਰਿਐਕਟ ਕਰਦੇ ਕਿ ਨਹੀਂ ਕਰਦੇ। ਦੋਸਤੋ ਸੱਚੀ ਹੋ ਕਹਿਣਾ ਗਲਤੀ ਹੋ ਗਈ, ਪਰ ਲੈਂਬੜਾ ਦਵਾਈ ਕਿਸੇ ਵੀ ਬੰਦੇ ਨੂੰ ਨਾ ਕਹੋ, ਇਹ ਤੋਂ ਚੰਗਾ ਮਹਿੰਗੀ ਦਵਾਈ ਲੈ ਆਓ, ਕਿਉਂਕਿ ਇਹ ਮਚਾਉਂਦੀ ਬਹੁਤ ਆ। ਮੁੜ ਬਾਈ ਆਪਸ 'ਚ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਯਾਰ ਫੁਹਾਰਾ ਮੂੰਹ ਤੇ ਨਾ ਮਾਰ, ਐ ਨਾ ਮੂੰਹ ਜੇ ਚ ਲੜਦੀ ਆ, ਛਿੱਕਿਆਂ ਚ ਲੜਦੀ ਆ। ਬਾਕੀ ਦੋਸਤੋ ਇਹਦਾ ਅਸਰ ਨਹੀਂ ਹੁੰਦਾ, ਮੈਂ ਪਤਾ ਕੀਤਾ, ਡਾਕਟਰ ਨੂੰ ਫੋਨ ਲਾਇਆ ਸੀ, ਮੈਂ ਕਿਹਾ ਵੀ ਚੜ੍ਹਦੀ ਚੁੜਦੀ ਤਾਂ ਨਹੀਂ, ਬਾਕੀ ਇਹ ਅਸਰ ਨਹੀਂ ਕਰਦੀ ਕੋਈ, ਬਸ ਸਿਰਫ ਲੜਦੀ ਜ਼ਰੂਰ ਆ ਇਹ। ਉਹ ਉਹਨਾਂ ਨੂੰ ਮੈਂ ਹੁਣ ਦਿੱਤਾ ਸਮਝਾ ਵੀ ਦਵਾਈ ਬਾਈ ਜੀ ਲੜਨ ਵਾਲੀ ਆ। ਬਾਕੀ ਜੇ ਮੈਂ ਇਹਨਾਂ ਨੂੰ ਦੱਸਤਾ ਤੇ ਇਹਨਾਂ ਦੇ ਜ਼ਿਆਦਾ ਖਾਰਸ਼ ਹੋਊਗੀ, ਕਿਉਂਕਿ ਇਹ ਵੀ ਇੱਕ ਪਰਤਿਆਈ ਗੱਲ ਆ। ਸਹੀ ਹੈ ਯਾਰ, ਦਵਾਈ ਥੋੜੀ ਜਿਹੀ ਲੜਦੀ ਆ। ਮੇਰਾ ਵੀਰ ਵੇਹਣੇ ਆ ਵੀ ਇਹਨਾਂ ਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ।
ਇਹ ਨਾ ਆਵੇ ਆ ਜਿਹੜੇ ਪੱਤੇ ਆ, ਕੀੜੀ ਘੱਟ ਆ।
ਹਾਂ,
ਨਾਲੇ ਦਬੀ ਕਣਕ ਨਾਲ ਵੀ ਹੋ ਗਈ।
ਦਵੀ ਕਣਕ ਨਾਲ ਵੀ ਹੋ ਗਏ ਇਹ। ਆਹ ਵੇ ਮੋਢੇ 'ਚ ਕੀੜੀ ਨਹੀਂ ਆ ਵੇਖੀ।
ਹਾਂ, ਇਹ ਕੀੜੀ ਘੱਟ ਆ, ਕੀੜੀ ਮਰ ਗਈ ਕੀੜੀ ਘੱਟ ਆ।
ਅੱਛਾ ਅੱਛਾ, ਹਾਂ
ਤੂੰ ਕਿ ਕਲੋਰੋ ਪਾਈ ਸੀ ਨਾ, ਕਲੋਰੋ ਨਾ ਅੱਗੇ ਬਹੁਤ ਮਰ ਗਈ ਆਵੇ, ਇੱਥੇ ਟਿੰਬਾ ਸੀ ਆਵੇ, ਪਾਣੀ ਨਾਲ ਬਾਈ ਦੱਸ ਗਿਆ ਆ ਟੂਸੇ ਮੱਚਣ ਲੱਗ ਪਏ ਹੋਣਾ।
ਹਾਂ, ਇਹ ਵੈਸੇ ਦਬ ਗਈ ਪਾਣੀ ਨਾਲ ਹੀ ਹਨਾ।
ਆਵੇ ਜੇ ਕੀੜੀ ਹੁੰਦੀ ਤਾਂ ਖਾ ਜਾਣਾ ਆਵੇ।
ਹਾਂ ਬਿਲਕੁਲ ਸਹੀ ਗੱਲ ਹੈ ਤੇਰੀ।
ਆਵੇ
ਆਵੇ ਹਾਂ, ਚਲੋ ਰੁਕ ਗਈ ਆ ਹਨਾ।
ਇਹ ਕੀੜੀ ਰੁਕ ਗਈ।
ਬਾਕੀ ਇੱਥੇ ਫਿਰ ਵੀ ਵੱਧ ਮਾਰਦੇ ਆ ਸਪਰੇ, ਕਿਉਂ ਕਹਿੰਦੇ ਗਲ ਜਾ ਫੜਦੀ ਹੈ ਦਵਾਈ।
ਹਾਂ ਬਾਈ ਫੜਦੀ ਆ ਇਹ,
ਗੁਰੂਆ ਮੇਰੇ ਨਹੀਂ ਫੁਹਾਰਾ ਕਰਤਾ, ਮੇਰੇ ਲੜੀ ਜਾਂਦੀ ਹੈ
ਇਹ ਤਾਂ ਬਹੁਤ ਗਲ ਫੜਦੀ ਆ।
ਨਾਲ ਦਵਾਈ।
ਹੋਰ
ਭੈਣ ਮੇਰੇ ਵੀ ਯਾਰ ਲੜੀ ਜਾਂਦੀ ਹੈ ਦੱਸ ਇਹ।
ਲੜਦੀ ਆ ਮੇਰੇ ਤਾਂ ਅੱਗੇ, ਮੈਨੂੰ ਪਹਿਲਾਂ ਫਿਰ ਤਾਂ ਕੁਛ ਨਹੀਂ ਕਰਦੀ ਭੈਣ ਤੋਂ, ਹੌਲੀ ਹੌਲੀ ਨਾ ਇਹ ਜਿਵੇਂ ਆਪਣੀ ਦੂਜੀ ਦਵਾਈ ਨੀ ਕਰਾਟੇ ਲੜਦੀ ਉਵੇਂ ਕਰਦੀ ਭੈਣ ਚੋਦੇ।
ਅੱਛਾ, ਕਰਾਟੇ 'ਚ ਕੀ ਹੁੰਦਾ, ਲੈਂਬੜਾ ਹੁੰਦੀ ਹੈ।
ਹਾਂ ਉਹ ਵੇਖ ਕੌਣ ਕੌਣ ਹੀ ਕਰਦੇ ਛੇਤੀ ਬੰਦੇ, ਗੈਸ ਬਣਾ ਦਿੰਦੀ ਹੈ।
ਨਹੀਂ ਤਾਂ ਹੁਣ ਫਿਰ ਕਿਵੇਂ ਸੈੱਟ ਬੈਠੂ ਕੰਮ?
ਹੁਣ ਤਾਂ ਗੋਲੀ ਖਾ ਲਓ।
ਨਹੀਂ ਤਾਂ ਐਂ ਕਰ ਭੈਣ ਚ ਮਾਰ ਦੋ ਪੈਗ ਆਹ ਉਸੇ, ਉਹ ਰਾਤ ਨੂੰ ਨੀਂਦ ਨਹੀਂ ਆਉਣੀ ਜੇ ਤਾਂ ਉਹ ਕਰਾਟੇ ਹੋਈ। ਕਰਾਟੇ ਤਾਂ ਨਹੀਂ ਹੋ ਸਕਦੀ ਯਾਰ ਇਹ। ਕਰਾਟੇ ਕਣਕ ਤੇ ਤਾਂ ਨਹੀਂ ਹੁੰਦੀ, ਸਾੜ ਦਿੰਦੀ ਹੋਣੀ ਹੈ ਨਾ।
ਪੈਗ ਮਾਰ ਕੇ ਦੋ।
ਦੋ ਮਾਰ ਪੈਗ ਗੁਰੂਆ, ਤੁਸੀਂ ਤਾਂ ਫਿਰ ਰਾਤ ਇਹ ਤਾਂ ਮੇਰੀਆਂ ਨਾਸਾਂ ਚੜਾਈ ਖੜੀ ਆ। ਮਾਰ ਪੈਗ ਦੋ, ਉਹਨੂੰ ਵੀ ਕਹਿ ਭੁੱਸਿਆ ਨੇ ਮੇਰਾ ਦਵਾਈ ਕਿਹੜੀ ਦੇਤੀ ਕਿਹੜੀ ਭੈਣ।
ਹਾਂ।
ਮੇਰੇ ਖੁਰ ਖੁਰਕ ਹੋਈ ਜਾਂਦੀ ਮੇਰੇ, ਜਿੱਥੇ ਜਿੱਥੇ ਮੂੰਹ ਤੇ ਪਈ ਹੈ ਨਾ, ਐ ਸਾੜ ਜਾ ਪਈ ਜਾਂਦੀ ਐ ਹੀ ਹੈ ਨਾ, ਸਾੜ ਪਾਉਂਦੀ ਹੈ ਨਾ।
ਸਾੜ ਪਾਉਂਦੀ ਆ।
ਆਵੇ ਮੈਂ ਹੱਥ ਲਾਇਆ ਉੱਥੇ ਸਾੜ ਪਾਈ ਜਾਂਦੀ ਹੈ। ਹਾਂ।
ਲਾਉਂਦੇ ਆ ਬਾਈ ਹੁਣ ਪੈਗ।
ਲਾ ਲਾ ਠੋਕ ਪੈਗ ਮਾਰ ਪਏ ਆ।
ਆ ਪਾਣੀ ਵਾਲੀ ਬੋਤਲਾਂ ਕੋਲੇ।
ਪਹਿਲਾਂ ਹੱਥ ਧੋ ਚੰਗੀ ਤਰ੍ਹਾਂ, ਕਿਤੇ ਇਹ ਨਾ ਹੋਵੇ ਕੰਮ ਖਰਾਬ। ਜਾ।
ਮੈਂ ਤਾਂ ਹੱਥ ਧੋ ਲਏ ਰੇਤੇ ਨਾਲ।
ਰੇਤੇ ਨਾਲ ਧੋ ਲਿਆ ਨਾ।
ਬਾਥਰੂਮ ਕਰ ਗਿਆ ਤੂੰ ਇੱਧਰ ਨੂੰ ਰੱਖਿਆ ਮੈਂ।
ਬਾ ਇੱਧਰ ਨੂੰ, ਇੱਧਰ ਨੂੰ ਉਹ ਆਉਂਦਾ ਬਾਈ, ਉਹਨੂੰ ਪੁੱਛਦੇ ਆ, ਉਹਨੂੰ ਪੁੱਛਦੇ ਆ ਨਾ। ਚਲੋ ਕੋਈ ਨਹੀਂ, ਦੱਸ ਦਿਨ ਪਤਾ ਲੱਗ ਗਿਆ ਬਾਈ ਨੂੰ ਵੀ ਕਰਾਟੇ ਆ, ਪਤਾ ਲੱਗ ਗਿਆ। ਫਿਰ ਮੈਂ ਨਾ ਹੀ ਦੱਸੀਏ, ਜੇ ਇਹਨਾਂ ਨੂੰ ਦੱਸ ਤਾਂ ਤੇ ਇਹਨਾਂ ਨੇ ਸਾਰੀ ਰਾਤ ਹੀ ਮੱਚੀ ਜਾਣੀ, ਫਿਰ ਸਗੋਂ ਜ਼ਿਆਦਾ ਮੱਚੂਗੀ। ਦੱਸਣ ਨਾਲ ਹਮੇਸ਼ਾ ਜ਼ਿਆਦਾ ਮੱਚਦੀ। ਚਲੋ ਦੇਖਦੇ ਹਾਂ। ਦੋਸਤੋ, ਆਹ ਤਾਂ ਗਿਆਨੇ ਦੇ ਕਰਮਾਂ ਨੂੰ ਪਈ ਸੀ ਇੱਥੇ, ਪਤਾ ਨਹੀਂ ਕਿੰਨਾ ਕੁ ਪੁਰਾਣੀ ਪਈ ਹੋਊਗੀ ਇਹ, ਮਤਲਬ ਪਿਛਲੇ ਸਾਲ ਦੀ ਪਈ ਇਹ।
ਹਾਂ ਤੇ ਇਹ
ਆਹਾ ਇੰਡੀਅਨ ਬਲੂ। ਹਾਂ, ਆ ਪਾਣੀ ਦਾ ਚੱਲ ਮੈਂ ਲੈ ਆਂਦਾ ਭੱਜ ਕੇ, ਮੈਂ ਕਿਹਾ ਚੱਲ ਬੰਦਿਆਂ ਨੇ ਲਾਉਣੀ ਲੂਣੀ ਹੋਊਗੀ। ਹੁਣ ਇਹ ਦੱਸ ਕਿਹੜੀ ਦਵਾਈ ਹੋਊਗੀ ਐ? ਲੜਦੀ ਆ ਕਿ ਦਵਾਈ ਤੈਨੂੰ ਵੀ ਇਹ? ਕਿੰਨੀ ਕੁ ਲੜਦੀ ਆ?
ਉਹ ਜ਼ੁਕਾਮ ਜਿਹਾ ਆਇਆ, ਉਹ ਤਾਂ ਕੁਛ ਨਹੀਂ ਹੈਗਾ।
ਉਹ ਲੜਦੀ ਲੁੜਦੀ ਨਹੀਂ? ਇਹ ਤਾਂ ਕਹਿੰਦਾ ਕਰਾਟੇ ਵਾਂਗੂ ਲੱਗਦੀ ਆ।
ਮੈਨੂੰ ਤਾਂ ਲੱਗਦੀ ਹੈ ਬਾਈ।
ਤੂੰ ਦੱਸ, ਸਹੀ ਸਹੀ ਦੱਸ।
ਨਹੀਂ, ਕੁਛ ਨਹੀਂ ਕੀਤਾ ਆਪਾਂ ਨੂੰ ਤਾਂ। ਆਹ ਕੱਲੀ ਚੱਕ ਜ਼ਰੂਰ ਆ।
ਇਹ ਦਵਾਈ ਦੇ ਦੂਜੀ ਇਧਰਲੀ।
ਯਾਰ ਇੱਧਰ ਯਾਰ ਕਮਾਲ ਹੋ ਗਈ, ਇਹਨੂੰ ਕੋਈ ਕੀਤਾ ਹੀ ਕੁਛ ਨਹੀਂ ਭੈਣ ਚੋ, ਮੇਰੇ ਖੜੇ ਤੇ ਲੜੀ ਗਈ। ਜਿਹੜੀ ਤੂੰ ਫੁਹਾਰਾ ਜਾਂ ਨਹੀਂ ਆ ਉੱਥੇ ਜੇ ਮਾਰਿਆ, ਮੇਰੇ ਮੂੰਹ ਮੱਚੀ ਜਾਂਦਾ ਭੈਣ ਦੇ ਨਾਲ।
ਨਹੀਂ, ਆਪਾਂ ਨੂੰ ਤਾਂ ਕੁਛ ਨਹੀਂ।
ਲੈ ਵੀ ਗਿਆਨਿਆ, ਤੂੰ ਦੱਸ ਹੁਣ।
ਬਾਈ ਆਪਾਂ ਨਾ ਲੜਦੀ ਹੈ ਬਾਈ ਆਪਣੇ ਦਾ।
ਲੜਦੀ ਆ ਬਾਈ।
ਕਿਉਂ ਝੂਠ ਮਾਰ।
ਲਓ ਵੀ ਸੱਜਣੋ, ਕੰਮ ਨਿਬੇੜਦਾ ਸਪਰੇਅ ਦਾ, ਪਰ ਗਿਆਨੇ ਨੇ ਤਾਂ ਪਛਾਣ ਕਰ ਲਈ ਸੀ ਵੀ ਕਰਾਟੇ ਲੱਗਦੀ ਆ, ਪਰ ਮੈਂ ਦੱਸਿਆ ਨਹੀਂ, ਕਿਉਂਕਿ ਜੇ ਮੈਂ ਦੱਸਤਾ ਤੇ ਖਾਰਸ਼ ਹੋਊ ਜ਼ਿਆਦੇ, ਇਹਨਾਂ ਨੂੰ ਚਮਲਾਊ ਜ਼ਿਆਦੇ, ਕਿਉਂਕਿ ਲੈਂਬੜਾ ਦਾ ਤਾਂ ਨਾਂ ਲਿਆ ਹੀ ਮਾੜਾ ਕਹਿੰਦੇ। ਬਟ ਫਿਰ ਮੈਂ ਸੋਚਿਆ ਯਾਰ ਵੀ ਚੱਲ ਮੇਰੇ ਕੋਲੇ ਪਿਆ ਸੀ ਇੰਡੀਅਨ ਬਲੂ ਦਾ ਵਧੀਆ ਜਾਂ ਘਰੇ, ਤੇ ਮੈਂ ਲਿਆ ਕੇ ਉਹ ਦੇਤਾ। ਮੈਂ ਕਿਹਾ ਚੱਲ ਦੋ ਦੋ ਪੈਗ ਮਾਰਨਗੇ, ਕਿਉਂਕਿ ਜਿਹੜੀ ਇੰਡੀਅਨ ਬਲੂ ਗਰਮ ਹੁੰਦੀ ਆ ਥੋੜੀ ਜਿਹੀ। ਜਦੋਂ ਕਿਤੇ ਤੁਸੀਂ ਲੈਂਬੜਾ ਕਰਨੀ ਆ, ਜਦੋਂ ਕਿਸੇ ਤੁਸੀਂ ਲੈਂਬੜਾ ਜਾਂ ਕਰਾਟੇ ਦਵਾਈ ਕਰਨੀ ਆ, ਉਸ ਤੋਂ ਬਾਅਦ ਲਿਆ ਕੇ ਇੰਡੀਅਨ ਬਲੂ ਦਾ ਅਧੀਆ ਮਾਰੋ, ਜਾਂ ਤੁਹਾਡੇ ਦਵਾਈ ਲੜ ਗਈ ਤਾਂ ਮੈਨੂੰ ਨੀਵੇਂ ਥਾਂ ਬਿਠਾ ਦਿਆ ਜੇ। ਇਹ ਤਜਰਬਾ ਕੀਤਾ ਹੋਇਆ ਆਪਣਾ, ਹੋਰ ਕੋਈ ਦਾਰੂ ਨਹੀਂ ਕਰਦੀ, ਪਰ ਜਿਹੜੀ ਲੈਂਬੜਾ ਇਹਦਾ ਤੋੜ ਇੰਡੀਅਨ ਬਲੂ ਦਾਰੂ ਹੀ ਆ।